ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਅੱਜ ਕਰ ਦੇ ਨਾਲ ਲੋਗ ਹੋ ਗਿਆ ਗਏ ਸਟਾਰਟ, ਤਾਂ ਇੱਧਰ ਗਏ ਏਸੀ।
ਆਪਣਾ ਏਸੀ ਆ ਗਿਆ।
ਵਧਾਈਆਂ ਜੀ, ਵਧਾਈਆਂ ਜੀ। Welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ ਪਿਆਰ ਤੁਹਾਡੀ ਦੁਆ ਦੇ ਨਾਲ ਬਿਲਕੁਲ ਠੀਕ ਹੈ। ਤੇ ਦੋਸਤੋ ਅੱਜ ਇੰਟਰੋ ਇੰਨੀ ਛੇਤੀ ਤਾਂ ਦਿੱਤੀ ਗਈ ਆ ਕਿਉਂਕਿ ਗਾਇਸ ਜੰਗ ਅੱਜ ਖਤਮ ਹੋ ਗਈ, ਆਪਾਂ ਨੂੰ ਅੱਜ ਬੜੀ ਜ਼ਿਆਦਾ ਖੁਸ਼ੀ ਹੈ, ਮਤਲਬ ਬੜੇ ਜ਼ਿਆਦਾ ਖੁਸ਼ ਹੋਣਾ, ਆਪਾਂ ਪਾਰਟੀ ਕਰਨੀ ਦੋਸਤੋ।
ਕੱਟ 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 ਕੱਚ ਕੱਚ ਨਾ ਕਰ। ਹੇ ਵਾਹਿਗੁਰੂ ਜੀ, ਸ਼ੁਕਰ ਹੈ ਸਭ ਦੀਆਂ ਅਰਦਾਸਾਂ ਕਬੂਲ ਹੋ ਗਈਆਂ। ਸ਼ੁਕਰ ਹੈ ਪ੍ਰਮਾਤਮਾ ਦਾ। ਵਾਹਿਗੁਰੂ ਜੀ ਇਦਾਂ ਹੀ ਸਾਡੇ ਦੇਸ਼ ਨੂੰ ਬਚਾਈ ਰੱਖਿਓ ਬੁਰੀਆਂ ਨਜ਼ਰਾਂ ਤੋਂ ਤੇ ਲੜਾਈਆਂ ਤੋਂ। ਅਸੀਂ ਕਿਸੇ ਨਾਲ ਵੀ ਲੜ ਕੇ ਖੁਸ਼ ਨਹੀਂ ਹੈਗੇ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸ਼ੁਕਰ ਹੈ ਸਾਡੇ ਦੇਸ਼ 'ਚੋਂ ਜੰਗ ਖਤਮ ਹੋਈ ਹੈ ਤੇ ਦੋਨੇ ਦੇਸ਼ਾਂ ਦਾ ਮੇਲ ਹੋ ਗਿਆ, ਆਪਸੀ ਸਮਝੌਤਾ ਹੋ ਗਿਆ।
ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ।
ਸ਼ੁਕਰ ਹੈ ਲਹਿੰਦਾ
ਮਮਾ, ਮਮਾ,
ਇੱਥੇ ਮੈਂ ਬੋਲੀ ਵਾਲਾ ਤੂੰ ਪਿੱਛੇ ਹੋ ਕੇ।
ਪੰਜਾਬ ਤੇ ਚੜ੍ਹਦਾ ਪੰਜਾਬ ਏਦਾਂ ਹੀ ਵਸਦੇ ਰਹਿਣ। ਆਦਾਬ ਆਦਾਬ ਗਾਇਸ, ਸ਼ੁਕਰ ਹੈ।
ਪਹਿਲਾਂ ਪੈਸੇ ਦੋ।
5 ਵੱਜ ਗਏ।
ਅਸੀਂ ਵੈਸੇ ਵੀ ਮੈਂ ਤਾਂ ਕਹਿੰਦੀ ਹੁੰਦੀ ਆ ਵੀ ਪ੍ਰਮਾਤਮਾ ਜਦੋਂ ਕੋਈ ਵੀ ਇਦਾਂ ਦੀ ਗੱਲ, ਮਤਲਬ ਸਾਰੇ ਲੋਕਾਂ ਨੂੰ ਇਹ ਸੁਨੇਹਾ ਹੈ, ਜਦੋਂ ਵੀ ਦੇਸ਼ ਤੇ ਕੋਈ ਵੀ ਇਦਾਂ ਦੀ ਅੜਚਨਾ ਆਉਂਦੀ ਹੈ, ਜਿਵੇਂ ਕਰੋਨਾ ਆਇਆ ਸੀ, ਹੁਣ ਜੰਗ ਲੱਗ ਗਈ ਹੈ, ਜਾਂ ਕੋਈ ਹੋਰ ਵੀ ਇਦਾਂ ਦੀ ਗੱਲ ਹੁੰਦੀ ਹੈ, ਤਾਂ ਸਭ ਨੂੰ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਬੱਤੀਆਂ ਦੰਦਾਂ ਦੀ ਪਤਾ ਨਹੀਂ ਹੁੰਦਾ ਕਿਹਦੀ ਅਰਦਾਸ ਕਬੂਲ ਕਰਨੀ ਹੈ ਉਸ ਪਰਮਾਤਮਾ ਨੇ।
ਪਰਮਾਤਮਾ ਨੇ।
ਤੇ ਜਦੋਂ ਅਸੀਂ ਤਾਂ ਇਹ ਵੀ ਆ ਦੇਖੋ ਇਵਨ ਕਿ ਜਦੋਂ ਕੋਈ ਸਾਡੇ ਕੋਲ ਦੀ ਐਂਬੂਲੈਂਸ ਲੰਘਦੀ ਆ ਨਾ, ਅਸੀਂ ਉੱਥੋਂ ਵੀ ਅਰਦਾਸ ਕਰਕੇ ਲੰਘਦੇ ਆ ਕਿ ਪ੍ਰਮਾਤਮਾ ਜਿਹੜਾ ਬੰਦਾ ਇਹਦੇ ਵਿੱਚ ਹੋਵੇ ਉਹਦੀ ਜਾਨ ਬਚ ਜਾਵੇ। ਹੋਰ ਵੀ ਮੈਂ ਮਤਲਬ ਇਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ ਨੇ, ਹਰ ਬੰਦੇ ਦੀ ਜਾਨ ਜ਼ਰੂਰੀ ਹੈ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸ਼ੁਕਰ ਹੈ ਮਾਲਕ ਦਾ।
ਗਾਇਸ ਐਸੇ ਖੁਸ਼ੀ ਕਰਾਂਗੇ ਆਪਾਂ ਪਾਰਟੀ।
ਵਾਚੀ
ਅੱਜ ਤੋਂ ਪਾਰਟੀ ਸ਼ੁਰੂ ਹੋਈ ਹੈ।
ਕਿਉਂਕਿ ਅੱਜ ਤਿੰਨ ਪਾਰਟੀ ਹੋ ਗਈ ਹੈ ਕਿ ਜੰਗ ਵੀ ਖਤਮ ਹੋ ਗਈ ਆ ਤੇ ਸਾਡੇ 10K ਵੀ ਹੋ ਗਏ ਨੇ, ਉਧਰ ਏਸੀ ਵੀ ਲੱਗਿਆ ਵਾ ਤੇ ਅੱਜ ਅਸੀਂ ਤਿੰਨ ਤਿੰਨ ਪਾਰਟੀ ਕਰਾਂਗੇ।
ਹਾਂ, ਨਹੀਂ ਤਾਂ ਰੋਜ਼ ਰਾਤ ਨੂੰ ਡਰ ਡਰ ਸੌਣਾ ਪੈਂਦਾ ਸੀ। ਰਾਤ ਅਸੀਂ ਉੱਥੇ ਚਾਦਰ ਲਾ ਕੇ ਸੁੱਤੇ ਵੀ ਉੱਥੇ ਚਾਨਣ ਆ ਜੇ।
ਭੈਣ ਚਾਦਰ ਤੁਸੀਂ ਲਾਤੀ ਤੇ ਚਾਦਰ ਡਿੱਗਣੀ ਨਹੀਂ, ਉਹ ਕਿੰਨੀ ਕੁ ਦੇਰ ਟਿਕ ਜੂਗੀ?
ਹਾਂ,
ਆ ਸੁੱਤੇ ਪਏ ਦੇ ਪੈਰਾਂ ਤੇ ਡਿੱਗੀ ਮੇਰੇ ਉਹ। ਪਹਿਲਾਂ ਪਹਿਲਾਂ ਨਹੀਂ ਨਹੀਂ ਫੜ।
ਤੈਨੂੰ ਲੱਗਿਆ ਬੰਬ ਡਿੱਗ ਗਿਆ,
ਮੰਮੀ ਨੂੰ ਫੜਾ।
ਉਹਨੂੰ ਫੜਾ ਦੇ
ਪਹਿਲਾਂ ਪਤਾ ਕੀ ਹੋਇਆ, ਪਹਿਲਾਂ ਗੱਲ ਸੁਣੋ। ਮੈਂ ਲੰਮੇ ਪਿਆ ਨਾ ਰਾਤ ਨੂੰ, ਉਹ ਮੈਂ ਬੋਤਲ ਨਾ ਚੱਕੀ, ਆਲਸੀ ਹੋ ਗਿਆ ਰਾਤੀ ਪੈ ਪੈ, ਬੋਤਲ ਰੱਖਤੀ ਇੱਧਰ ਖੂੰਜੇ ਵੱਲ। ਮੈਨੂੰ ਹਾਂ, ਮੈਨੂੰ ਕੀ ਪਤਾ ਰੁੜ ਜੂਗੀ।
ਪਾਣੀ ਵਾਲੀ ਬੋਤਲ ਨੂੰ ਤਾਂ ਐ ਕਰਦਾ ਜਿਵੇਂ ਪੀ ਕੇ ਸੁੱਤਾ।
ਨਹੀਂ ਨਹੀਂ, ਉਹ ਪਾਣੀ ਵਾਲੀ ਬੋਤਲ ਸੀਗੀ ਵੀ ਉਹ ਨਾ ਰੁੜ ਕੇ ਮੇਰੇ ਇੱਥੇ ਲੱਗ ਗਈ। ਉਹ ਹੁਣ ਮੇਰੇ ਵੱਲ ਆਈ ਜਾਵੇ, ਆਈ ਜਾਵੇ।
ਹਾਂ ਹਾਂ,
ਮੈਂ ਉੱਠ ਕੇ ਹਾਂ ਮੈਂ ਏਦਾਂ ਨਹੀਂ ਕੀਤਾ, ਜਿਵੇਂ ਮੈਂ ਏਦਾਂ ਪਿਆ ਵਾਂ ਨਾ, ਮੈਂ ਐਵੇਂ ਦਿਮਾਗ ਤੇ ਕੰਮ ਕਰਾਂ ਲੱਤਾਂ ਕਰਕੇ ਉੱਠ ਕੇ ਦੇਖਿਆ ਬੋਤਲ, ਬੋਤਲ ਜਾ ਕੇ ਸਾਈਡ ਤੇ ਬਾਅਦ ਚੋਂ ਪਿਆ। ਹਾਂ ਸੌਣ ਲੱਗਾ, ਲੱਤਾਂ ਮੇਰੀਆਂ ਹੁਣ ਜ਼ਿਆਦਾ ਉਧਰ ਨੂੰ ਮੈਂ ਕਰਕੇ ਸੌਣਾ ਨਾ, ਥੱਲੇ ਨੂੰ ਐਸਾ ਨਾ ਦੁਖੀ ਪਈ ਥੱਲੇ ਨੂੰ ਕਰਕੇ ਚਾਦਰ ਡਿੱਗੀ, ਹਾਏ ਮੇਰੇ ਪੈਰਾਂ ਤੇ, ਮੇਰੀ ਤਾਂ ਜਾਨ ਨਿਕਲ ਗਈ।
ਮੇਰੇ ਤਾਂ ਰੂਹ ਇੱਥੇ ਮੂੰਹ 'ਚ ਆ ਗਈ ਸੀ ਨਾ, ਦਿਲ ਮੂੰਹ 'ਚ ਆ ਗਿਆ। ਮੈਂ ਚਾਦਰ ਨਾ ਮੈਂ ਫਟਾਫਟ ਉੱਠਿਆ, ਸਾਰੀ ਪੱਟ ਤੇ ਮੈਨੂੰ ਇੰਨਾ ਗੁੱਸਾ ਚੜਿਆ, ਮਾਰੀ ਐ ਕਰਕੇ ਨਾ ਐਂ ਕੁਰਸੀ ਤੇ ਮਾਰੀ ਚੱਕ ਕੇ। ਤੇ ਬਾਅਦ 'ਚ
ਮੈਂ ਦੇਖਿਆ ਸਵੇਰੇ, ਮੈਂ ਕਿਹਾ ਹਾਏ ਇਹ ਚਾਦਰ ਕੁਰਸੀ ਤੇ ਕਿਵੇਂ ਆ ਗਈ? ਉਹ ਟੇਪਾਂ ਉੱਥੇ ਹੀ ਲੱਗੀਆਂ ਨੇ ਉੱਪਰਲੀਆਂ ਜੇ, ਉਹ ਉਹਦੇ ਉੱਪਰ ਲੱਗੀ ਇੱਕ ਇੱਧਰਲੇ ਖੁੰਝੇ ਚ ਇੱਕ
ਉਹ ਮੈਨੂੰ ਕੀ ਪਤਾ ਲੱਗੀਆਂ, ਉਹ ਲੱਗੀਆਂ ਨੇ, ਮੈਂ ਤਾਂ ਖਿੱਚੀ ਐ ਕਰਕੇ ਮਾਰੀ ਚੱਕ ਕੇ, ਮੈਂ ਕੁੱਟ ਐ ਕਰਕੇ ਮਾਰੀ ਚੱਕ ਕੇ ਮਸਾਂ ਮੈਂ ਕਿਹਾ ਮੈਨੂੰ ਨੀਂਦ ਆਈ ਸੀਗੀ।
ਚਾਦਰ। ਰਾਤ ਨੂੰ ਗਾਇਜ਼ ਪਤਾ ਕਿੰਨਾ ਔਖਾ ਸੀਗਾ ਸੌਣਾ, ਮਤਲਬ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਪਤਾ ਨਹੀਂ ਕਿਉਂ ਇਹ 3 ਦਿਨ ਨਾ ਮੈਨੂੰ ਬਹੁਤ ਨੀਂਦ ਆਈ, ਇਹ ਦੋਨੇ ਜਾਗਦੇ ਰਹਿੰਦੇ ਸੀ, ਮੈਂ ਸੁੱਤੀ ਹੁੰਦੀ ਸੀ।
ਮੰਮੀ
ਕੀ ਕਰਨਾ, ਕੇਕ ਕੱਟਾਂਗੇ ਜਿੱਦਾਂ YouTube ਤੇ 10K ਹੋ ਗਏ, ਫਿਰ ਇਕੱਠਾ ਹੀ ਕੱਟ ਲਾਂਗੇ। ਗਾਇਜ਼ ਕੇਕ ਕੱਟਣ ਦੀ ਸਾਡੀ ਅੱਜ ਸਲਾਹ ਕੈਂਸਲ ਹੋ ਗਈ ਆ। ਉਦਾਂ ਕੁਝ ਖਾ ਪੀ ਲਓ, ਮਤਲਬ ਖਾਣ ਪੀਣ ਦੀ ਪਾਰਟੀ ਕਰ ਲਓ, ਤੂੰ ਚਾਹੇ 100 ਲੈ ਜਾ, ਪਰ ਉਦਾਂ ਖਾ ਪੀ ਲਓ।
ਹਾਂ ਸਾਨੂੰ 50 ਰੁਪਏ ਦੇ ਦਿਓ।
ਕੇਕ ਆਪਾਂ ਉੱਦੇ ਕੱਟਾਂਗੇ ਜਿੱਦੇ YouTube ਤੇ ਵੀ 10K ਹੋ ਗਏ।
ਠੀਕ ਹੈ।
200 ਤਾਂ ਰਹਿ ਗਿਆ ਵਾ ਸਿਰਫ।
ਰੀਤਾ ਤੇ ਜੱਸੂ ਨੂੰ ਵੱਡੇ ਪਾਪਾ ਪਾਰਟੀ ਦਊਗੇ, ਤੁਸੀਂ ਮੈਨੂੰ ਦੇ ਦਿਓ।
ਹਾਂ ਕੋਈ ਗੱਲ ਨਹੀਂ,
ਆਪਾਂ ਉੱਧਰ ਚੱਲਦੇ
ਸੁਲਤਾਨ ਖਾਂਦਾ ਨਹੀਂ, ਆਈਸਕ੍ਰੀਮ ਖਾਂਦਾ,
ਹਜੇ ਮੰਦਰ ਜਾਣਾ ਹੈ, ਮੰਦਰ ਜਾ ਆਈਏ।
ਫਿਰ ਆ ਕੇ ਦੇ ਦਿਓ।
ਚਲੋ ਠੀਕ ਹੈ ਗਾਇਜ਼, ਅਸੀਂ ਮੰਦਰ ਜਾ ਆਈਏ, ਮੰਦਰ ਤੋਂ ਆ ਕੇ ਮਿਲਦੇ ਆ।
ਜੈ ਮਾਤਾ ਦੀ।
ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਏ
ਉਹ
ਸ਼ੁਕਰ ਹੈ ਜੰਗ ਖਤਮ ਹੋਈ,
ਕਾਲੇ
ਜਕਾਰਾ ਬੁਲਾਵੇ, ਨਿਹਾਲੋ ਜਾਵੇ।
ਬਹੁਤ ਖੁਸ਼ੀ ਹੋਈ ਜੰਗ ਖਤਮ ਹੋਣ ਦੀ।
ਆ ਰਹੇ ਹੂੰ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਜੀ ਕਰ ਦੇ ਨਾਲ ਲੋਗ ਹੋ ਗਿਆ ਗਏ ਸਟਾਰਟ, ਤਾਂ ਇੱਧਰ ਗਏ ਏਸੀ ਹੈ।
ਆਪਣਾ ਏਸੀ ਆ ਗਿਆ।
ਵਧਾਈਆਂ ਜੀ, ਵਧਾਈਆਂ ਜੀ,
ਵਧਾਈਆਂ
ਪਾਰਟੀ
ਵਧਾਈਆਂ,
ਹਾਂ
ਪਾਰਟੀ ਪਾਰਟੀ ਪਾਰਟੀ।
ਵਧਾਈਆਂ ਜੀ, ਵਧਾਈਆਂ, ਵਧਾਈਆਂ ਜੀ।
ਵਾਹਿਗੁਰੂ ਜੀ, ਬਾਬਾ ਜੀ ਏਦਾਂ ਹੀ ਸਾਰਾ ਕੁਝ ਆਉਂਦਾ ਰਹੇ। ਸ਼ੁਕਰ ਅੱਜ ਦਰਬਾਰ ਸਾਹਿਬ ਵੀ ਸੋਹਣਾ ਲੱਗਦਾ ਦੇਖੀ।
ਚੱਲਾਂ ਉਹ ਓਏ ਕੀ ਛੱਤ ਵੱਜ ਗਈ, ਜੰਗ ਵੀ ਖਤਮ ਹੋ ਗਈ,
ਹਾਂ ਜੰਗ ਵੀ ਖਤਮ ਹੋ ਗਈ, ਸ਼ੁਕਰ ਹੈ ਓਏ, ਨਹੀਂ ਤਾਂ ਰੋਜ਼ ਰਾਤ ਨੂੰ ਸਿਆਪਾ ਹੀ ਰਹਿੰਦਾ ਸੀ।
ਸਾਰਾ ਕੁਝ। ਹੋਰ ਦੱਸ ਲਾਈਟ ਤਾਂ ਬੁਝਾ ਦੋ।
ਆਹੋ ਮੈਨੂੰ ਆ ਕੀ ਹੋ ਗਿਆ?
ਕੀ ਹੋ ਕਿੰਨੇ ਦਾ
ਹਾਈ ਹੋ ਗਈ, ਹਾਏ ਆ ਕੀ ਹੋ ਗਿਆ?
ਕੀ ਕੀ ਲੈ ਕੇ ਆਣਾ? ਮੋਮ ਜਾਮਾ ਕਿੱਥੋਂ ਮਿਲੂਗਾ? ਮੋਮ ਜਾਮਾ
ਕੀ ਕਰਨਾ? ਮੋਮ ਤੇ ਨਹੀਂ ਲਾਣਾ ਬਾਹੀ ਤੇ।
ਚਾਬੀ ਦਵੋ।
ਐਕਟਿਵਾ ਚੱਲਦਾ ਆ
ਕੀ ਹੁੰਦਾ ਮੋਮ ਦਾ? ਮੋਮ ਦਾ ਹੁੰਦਾ ਕੀ ਆ? ਓਏ ਹੁਣ ਤਾਂ ਟੰਗਣਾ ਵਾ।
ਜਾ।
ਆ ਫਰੂਟੀ ਕਿਹਦੀ ਮੈਂ ਵੀਰੇ ਨੂੰ ਦੇ ਦੋ ਪੈਸੇ।
ਤਾਂ ਚਲੋ ਦੋਸਤੋ, ਆਪਾਂ ਤੁਹਾਨੂੰ ਹੁਣ ਮਿਲਦੇ ਆ, ਠੀਕ ਆ, ਰੁੱਕ ਕੇ। ਇੱਕ ਮਿੰਟ ਮੈਂ ਦੁਕਾਨ ਤੇ ਜਾਇਆ ਵਾਂ, ਮੈਂ ਬਲੌਗ ਬਣਾਇਆ ਨਾਲੇ।
ਚਾਚੂ
ਤੇ ਦੇਖੋ ਇਹ ਦਿਖਾ ਰਹੇ ਨੇ ਰੋਟੀ। ਕਿਹੜੀ ਸਬਜ਼ੀ ਬਣੀ ਹੈ ਭਾਈ?
ਅਰਬੀ ਦੀ ਸਬਜ਼ੀ ਬਣੀ ਬਹੁਤ ਸਵਾਦ ਆ,
ਯੈਸ। ਤੇ ਗਾਇਸ ਬਲੈਕ ਆਊਟ ਵੀ ਹੋ ਚੁੱਕਿਆ ਵਾ ਫਿਰ ਵੀ।
ਵੀਰ ਨੇ ਬਣਾਈ।
ਹੈਲੋ ਗਾਇਸ, ਸਬਜ਼ੀ ਬਹੁਤ ਟੇਸਟੀ ਬਣੀ ਆ, ਬਹੁਤ ਟੇਸਟੀ ਬਣੀ ਆ।
ਮੇਰਾ ਦਿਓਰ ਹੈ ਕਿ ਮੈਂ ਤਾਂ ਬਣਾਵਾਂ।
ਹੈਲੋ ਹੈਲੋ। ਤੇ
ਪਾਪਾ ਜੀ ਗੱਡੀ ਚੋਂ ਮੈਂ ਤਾਂ ਮਸਾਂ ਹੀ ਕੰਟਰੋਲ ਕੀਤਾ, ਮੈਂ ਤਾਂ ਗੱਡੀ ਸਾਈਡ ਤੇ ਲਾ ਲਈ, ਮੇਰੀਆਂ ਅੱਖਾਂ ਬੰਦ ਹੋ ਗਈਆਂ, ਆਹ ਮੂੰਹ ਦੁਖਣ ਲੱਗ ਗਿਆ ਇੰਨਾ।
ਹਾਂਜੀ ਗਾਇਸ, ਇੱਧਰ ਵੀ ਰੋਟੀ ਖਾ ਰਹੇ ਨੇ ਤੇ ਇੱਧਰ ਆਪਣਾ ਬਲੌਗ ਚੱਲਦਾ ਪਿਆ। ਆ ਲਓ ਰੋਟੀ। ਤੇ ਚਲੋ ਗਾਇਸ, ਹੁਣ ਰੋਟੀ ਖਾ ਲਈਏ, ਫਿਰ ਤੁਹਾਨੂੰ ਫਿਰ ਮਿਲਦੇ ਆ। ਹੱਥ ਚੱਲ ਗਏ ਇਹਨੇ ਗਾਇਸ, ਲੱਸੀ ਚ ਇੰਨਾ ਸਾਰਾ ਨੂਣ ਪਾ ਲਿਆ ਸੀ, ਕਿਲੋ ਦਾ ਗਲਾਸ ਇਹਨੇ ਭਰ ਲਿਆ ਸੀ।
ਗਾਇਸ ਅੱਧਾ ਡੱਬਾ ਚ ਪਾਇਆ ਸੀਗਾ ਮੈਂ।
ਪਰ ਤਾਂ ਵੀ ਬਚ ਗਏ ਆ, ਸਾਡੀ ਚਾਚੀ ਆ ਗਈ ਆ।
ਗਾਇਸ, ਇਹਨੇ ਪਤਾ ਕਿੰਨਾ ਨਮਕ ਪਾ ਲਿਆ ਸੀ? ਇੰਨਾ ਨਮਕ ਪਾ ਲਿਆ ਲੱਸੀ 'ਚ। ਇਹ ਕੁੜੀ ਐਡੀ ਭੈੜੀ ਆ ਸਾਡੀ। ਲੈ ਫੜ ਪਾਣੀ।
ਮੈਂ ਨਹੀਂ।
ਤਾਂ ਦੋਸਤੋ, ਹੁਣ ਆਪਾਂ ਇੱਧਰ ਆ ਗਏ ਹਾਂ, ਇੱਧਰ ਆ ਕੇ ਆਪਾਂ ਗਏ ਆ ਪੈ। ਦੇਖੋ, ਲਾਮ ਲੁੱਟ ਹੋ ਗਏ ਨੇ ਗਾਇਸ, ਸਮਝੌਤਾ ਦਿੱਤਾ ਗਿਆ ਤੋੜ। ਇਹ ਗੱਲ ਗਲਤ ਲੱਗੀ ਦੋਸਤੋ।
ਸਹੀ ਗੱਲ ਆ, ਧੋਖੇਬਾਜ਼ ਨਿਕਲੇ ਆ। ਫਿਰ ਹਮਲਾ ਕਰਤਾ, ਫਿਰ ਬਲੈਕ ਆਊਟ ਹੋ ਗਿਆ। ਬਾਬਾ ਜੀ, ਕਿਉਂ ਇਦਾਂ ਹੋ ਰਿਹਾ ਸਾਡੇ ਦੇਸ਼ ਨਾਲ? ਨਾ ਹੋਵੇ, ਕੁਛ ਨਾ ਹੋਵੇ।
ਮੈਂ ਤਾਂ ਮਾਣੀ ਦੀ ਐਡਾ ਖੁਸ਼ ਹੋ ਗਈ ਸੀ।
ਹੁਣ ਤਾਂ ਦਿਲ ਟੁੱਟ ਗਿਆ ਸੱਚੀ, ਪਤਾ ਨਹੀਂ ਕੁਛ ਵੀ ਹੋ ਸਕਦਾ।
ਕੁਛ ਨਹੀਂ ਹੁੰਦਾ, ਟੈਨਸ਼ਨ ਨਹੀਂ ਲਈਦੀ। ਦੋਸਤਾਂ ਦੇ ਮੂੰਹ ਉਤਰ ਗਏ ਬਲੈਕ ਆਊਟ ਦੇ ਕਾਰਨ। ਬਲੈਕ ਆਊਟ ਹੋਇਆ ਕੋਈ ਨਾ ਗਏ, ਹਲੇ ਆਪਾਂ ਰੈੱਡ ਅਲਰਟ 'ਚ ਨਹੀਂ ਗਏ, ਲੁਧਿਆਣਾ ਰੈੱਡ ਅਲਰਟ ਬਿਲਕੁਲ ਨਹੀਂ ਗਿਆ। ਤਾਂ ਹੁਣ ਆਪਾਂ ਦੇਖਾਂਗੇ ਸਵੇਰੇ ਕੀ ਹੁੰਦਾ ਵਾ।
ਹਾਏ, ਜਿਵੇਂ ਸ਼ੁਕਰ ਆ, ਮੈਨੂੰ ਤਾਂ ਚਾਅ ਚੜ ਗਿਆ ਸੀ ਵੀ ਅੱਜ ਦੀ ਰਾਤ ਮਤਲਬ ਚੈਨ ਨਾਲ ਨਿਕਲੂਗੀ। ਅੱਜ ਸਗੋਂ ਜ਼ਿਆਦਾ ਡਰ ਬਹਿ ਗਿਆ ਮਨ 'ਚ। ਮੈਂ ਕਿਹਾ ਕਿੱਡੇ ਧੋਖੇਬਾਜ਼ ਨੇ ਨਾ।
ਚਾਦਰ ਲਾ ਦਿੰਦੇ ਉੱਥੇ, ਚਾਦਰ ਲਾ ਦਿੰਦੇ ਉੱਥੇ।
ਆਹੋ,
ਇਹ ਸਾਰੇ ਪਾਸੇ ਸਰਕਾਰਾਂ ਹੀ ਇਦਾਂ ਦੀਆਂ ਨੇ ਕਿ ਕੀ ਚੱਕਰ ਕੀ ਆ?
ਮੰਮੀ, ਚਾਦਰ ਲਾ ਦਿੰਦੇ ਉੱਥੇ।
ਕੁਛ ਨਹੀਂ ਹੁੰਦਾ,
ਨਹੀਂ, ਆਪਾਂ ਸਾਰਾ ਕੁਝ ਬੰਦ ਹੀ ਕਰ ਦੇਣਾ।
ਕੋਈ ਨਾ, ਟੈਨਸ਼ਨ ਨਹੀਂ ਲੈਣੀ।
ਆਪਣੇ ਤਾਂ ਲਾਈਟਾਂ ਬੰਦ ਹੀ ਨੇ।
ਉਹ ਵੀ ਕਰਦੇ ਨੇ ਬਸ ਹੁਣੀ।
ਉਹਦੇ ਉਹ ਸਾਹਮਣੇ ਵਾਲੀ ਨੂੰ ਲੱਗਦੀ ਹੈ।
ਕਿਹੜੀ?
ਉਹ ਤਾਂ ਚੱਲੀ ਜਾਣ, ਹੁਣ ਆਪਾਂ ਕਿਸੇ ਨੂੰ ਕਿੱਦਾਂ ਕਹਿ ਕੇ ਬੰਦ ਕਰਾ ਦਈਏ।
ਉਹਦੇ ਉਹਨਾਂ ਦੇ।
ਹਾਂ, ਰੋਜ਼ ਕਹਿੰਦੇ ਆ, ਕਰਦੇ ਹੀ ਨਹੀਂਗੇ। ਕੋਈ ਨਾ, 1 ਵਜੇ ਲਾਈਟ ਚਲੀ ਹੋ ਜਾਣੀ ਹੈ।
ਤਾਂ ਹਾਂ,
ਰੋਜ਼ ਆਉਂਦੀ ਹੈ।
1 ਤੋਂ 3 ਵਜੇ ਤੱਕ ਰੋਜ਼ ਜਾਂਦੀ। ਨਹੀਂ, ਤੁਹਾਡੇ ਵੀ ਜਾਂਦੀ? ਸਾਡੇ ਬਲੈਕ ਆਊਟ ਮਤਲਬ ਉਦਾਂ ਕਹਿੰਦੇ ਵੀ 9:30 ਤੋਂ ਸਵੇਰੇ 5:30 ਵਜੇ ਤੱਕ ਹੈ ਨਾ।
ਹੁੰਦਾ ਹੀ ਆ, ਬਲੈਕ ਆਊਟ ਹੀ ਆ।
ਹਾਂ, ਮੈਂ ਪੋਸਟ ਉਹ ਤਾਂ ਦੇਖ ਲਈ ਹੈ, ਪਰ ਉਦਾਂ ਬਲੈਕ ਆਊਟ ਹੈਗਾ ਵਾ, ਹੁੰਦਾ ਵਾ ਜਿਹੜਾ ਬਿਜਲੀ ਵਾਲੇ ਕਰਦੇ ਆ, ਉਹ ਰਾਤ ਨੂੰ 1 ਤੋਂ 3 ਵਜੇ ਤੱਕ ਕਰਦੇ ਆ।
ਇੱਕ ਤਾਂ
ਚਲੋ ਵਾਹਿਗੁਰੂ ਜੀ ਸਭ ਦਾ ਭਲਾ ਕਰੋ ਬਸ, ਹੋਰ ਕੁਛ ਨਹੀਂ।
ਤਾਂ ਚਲੋ ਦੋਸਤੋ, ਇਸ ਭਲੇ ਦੇ ਨਾਲ ਆਪਾਂ ਇਸ ਵਲੋਗ ਦਾ ਕਰਦੇ ਐਂਡ। ਸਾਰੇ ਜਣੇ ਅਰਦਾਸ ਕਰੇ ਵੀ ਕੁਛ ਨਾ ਹੋਵੇ।
ਬਣਾਏ ਕੀ ਉਹ ਅੱਜ?
ਤਾਂ ਮਿਲਦੇ ਹਾਂ ਨੈਕਸਟ ਵਲੋਗ 'ਚ। Love you all, like, comment, share ਕਰਦੇ। Bye bye.